ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕਨਸਿਡਰਡ ਡਿਸੀਜਨ ਲਿਆ ਗਿਆ ਹੈਗਾ ਔਨ ਦਾ ਬੇਸਿਸ ਆਫ ਅਸੈਸਿੰਗ ਦੀ ਅਵੇਲੇਬਿਲਟੀ ਆਫ ਡਰੱਗਸ ਇਨ ਦਾ ਸਟਰੀਟ ਟੁਡੇ ਆਲ ਓਵਰ ਦੀ ਸਟੇਟ ਐਂਡ ਦੀ ਮੀਨਸ ਰਿਕੁਆਇਰਡ ਟੂ ਅਚੀਵ ਪੰਜਾਬ ਪੁਲਿਸ ਹੈਜ਼ ਅ ਗਲੋਰੀਅਸ ਐਂਡ ਪ੍ਰਾਊਡ ਟ੍ਰੈਡੀਸ਼ਨ Time and again, Punjab police has pulled out the state with courage and determination out of severe crises. So we have asked all the field police officers, the SSPs and CPs to lead this campaign personally from the front so that truly Punjab can be made Nasha uh, uh, and completely free from drugs. SSPs and CPs have been directed to plan and execute whatever necessary measures are to be taken. And fix a target date at own level, but not later than 31st May. The objective is that uh, to cut all the supply lines before 31st May, and by which their area would be completely drug-free. A uh, rigorous Jada field assessment is to be Kita jahoga, uh, using intelligence, other sources to determine what is the actual uh, ground reality after 31st May. So Oz Devich officers. ਚੰਗਾ ਪਰਫਾਰਮ ਕਰਨਗੇ ਚੰਗਾ ਕੰਮ ਕਰਨਗੇ देयर ਗੁੱਡ ਵਰਕ ਵਿਲ ਬੀ ਰਿਵਾਰਡਡ ਐਂਡ ਦ ਆਫੀਸਰਸ ਹੂ ਗਿਵ ਫਾਲਸ ਕਲੇਮਸ অর ਇਫ देयर ਪਰਫਾਰਮੈਂਸ ਇਜ਼ ਨਾਟ ਅਪ ਟੂ ਦ ਮਾਰਕ ਥੈਨ ਅਕਾਉਂਟੇਬਿਲਟੀ ਐਂਡ ਰਿਸਪੋਨਸਿਬਿਲਟੀ ਵੁੱਡ ਬੀ ਫਿਕਸਡ ਐਸ ਪਰ ਦ ਜੂਰਿਸਡਿਕਸ਼ਨਸ ਇਨ ਅ ਵੈਰੀ ਪ੍ਰੋਫੈਸ਼ਨਲ ਵੇ ਜਿਹੜਾ ਏਮ ਹੈਗਾ ਕਿ ਪੰਜਾਬ ਪੁਲਿਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸਡ ਟਾਰਗੇਟਸ ਨਹੀਂ ਹੈ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨਸ ਟੂ ਮੇਕ ਡਰੱਗਸ ਅਨਅਵੇਲੇਬਲ ਇਨ ਦਾ ਸਟੇਟ ਸੋ ਇਸ ਦੇ ਵਿੱਚ ਥਰੂ ਇਨਫੋਰਮੇਸ਼ਨ ਥਰੂ ਇਨਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਕਡ ਅਨਵੀਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿੰਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਣਾ ਜਿਹੜਾ ਟਵਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ 빅 ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸ਼ਿਕੰਜਾ ਕਸਿਆ ਜਾਊਗਾ ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੀ ਟਿਪਸ ਆਂਦੀਆਂ ਇਸ ਦੀ ਹੁਣ ਅਸੀਂ ਡੇਲੀ ਮੋਨਿਟਰਿੰਗ ਸ਼ੁਰੂ ਕੀਤੀ ਹੈ ਇਨ ਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫ ਆਈ ਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦ ట్రాਫਿਕਿੰਗ ਐਕਟ ਸਟਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰਗਸ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਔਨ 3 ਐਸਪੈਕਟਸ ਵੀ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਯੁੱਧ ਨਸ਼ਾ ਵਿਰੋਧ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰੋਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀਆਂ ਤੇ ਥਰਡ ਜਿਹੜਾ ਐ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਿਡ ਜਿਹੜੀ ਪ੍ਰੋਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਦੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਇਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਦਰਜ ਹੈਗੇ ਸੋ ਉਹਨਾਂ ਦੀ ਪ੍ਰੋਪਰਟੀਆਂ ਜਿਹੜੀਆਂ ਉਹ ਐਸ ਪਰ ਲਾ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪੇਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰਗ ਸਮਕਲਰ ਹੈਗੇ ਉਹਨਾਂ ਦੀ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਜਾਊਗੀ ਤੇ ਇਨਫੈਕਟ ਵੈਰੀ ਰੀਸੈਂਟਲੀ ਟਰਾਂਸਫਰ ਆਫ ਪ੍ਰिजनर्स ਐਕਟ has been notified by the Punjab government after its uh, passing by the Punjab vidhansabha and the presidential assent has been uh, received so we will also examine in consultation with other states ki kede sade is tarah de jehde mulzim hege jinna nu state to bahar rakha jawe even during trial so that ek deterrence hovegi tera section 64 a nd ps act da hega us da bada kargar istemal hun kita ja reha hega for jehde small kyunki as earlier said ki this war on drugs is not about numbers it is not about we are not giving any targets to any officer it is about qualitatively bringing down the availability of drugs on the streets so esle jede jede small quantity de jede users hege unna prati sada ravaiya compassionate hai te punjab sarkar valo sanu special hidayat hoyi hai ki jede small quantity de jede users hege vi unna nu book karan di bajaye unna nu jeda hega 64 a ndps act ਦੇ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ। देयर इज ਜ਼ੀਰੋ ਟੋਲਰੈਂਸ ਫॉर ਐਨੀ ਯੂਜ਼ ਆਫ ਫੋਰਸ ਅਗੇਂਸਟ ਦ ਪੁਲਿਸ। ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨ ਏਵਰ ਅ ਡਰੱਗ ਸਮਗਲਰ অর ਐਨੀ ਅਦਰ ਕ੍ਰਾਈਮਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ। ਬਿਕਾਜ਼ ਜਿਹੜੀ ਹੈ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी ਨੋ ਜਿਹੜਾ ਹੈਗਾ ਕੋਈ ਕੋਤਾਹੀ ਨਹੀਂ ਕੀਤੀ ਜਾਊਗੀ। ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡੂ ਟੂ ਮੈਟੀਕੁਲਸ ਇਨਵੈਸਟੀਗੇਸ਼ਨ ਐਂਡ ਮਾਨਿਟਰਿੰਗ ਆਰ ਐਨਟੀਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ}{|\text{ਨਿਲਪ ਕਿਸ਼ੋਰ ਜੀ ਹੈਗੇ}} ਸੋ ਪੰਜਾਬ ਹੈਜ਼ ਅਚੀਵਡ 90% ਕਨਵੈਕਸ਼ਨ ਰੇਟ ਇਨ ਦੀ ਐਨਡੀਪੀਐਸ ਐਕਟ ਇਨ ਥੀਸ ਸਿੰਸ ਮਾਰਚ 1 ਇਨ ਇਨ ਦੀ ਵਾਰ ਅਗੇਨਸਟ ਡਰੱਗਸ ਸਾਡੇ ਜਿਹੜੇ ਜਿਹੜੀ ਐਫਆਈਆਰਾਂ ਹੈਗੀਆਂ ਆਈਲ ਜਸਟ ਕਮ ਬੈਕ ਐਂਡ ਗਿਵ ਯੂ ਦਾ ਫਿਗਰਸ ਵੀ ਹੈਵ ਵੀ ਹੈਵ ਅਚੀਵਡ 89 ਪੁਆਇੰਟ ਸਮਥਿੰਗ ਜਿਹੜੀ ਆਊਟ ਆਫ 836 ਡਿਸਾਈਡਡ ਕੇਸਸ so, uh, uh, 744 ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਐਡੀਪੀਐਸ ਐਕਟ ਦੇ ਸਿንስ ਮਾਰਚ 1st ਜਿਸ ਦੇ ਵਿੱਚ 144 ਲੋਕਾਂ ਨੂੰ 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ ਹੈ ਸੋ 10 ਮੋਰ ਦੈਨ 10 ਇਅਰਸ ਇੰਪ੍ਰਿਜ਼ਨਮੈਂਟ ਹੈਸ ਬੀਨ ਅਵਾਰਡਡ ਟੂ 144 ਪਰਸਨਸ ਆਊਟ ਆਫ ਦੀ 744 ਹੂ ਹੈਵ ਬੀਨ ਕਨਵਿਕਟਿਡ ਸਾਡਾ ਫੋਕਸ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਤੇ ਹੈਗਾ ਬਿਕੋਜ਼ ਜਿਹੜੇ ਡਰੋਨਸ ਦੇ थ्रू ਜਿਹੜੇ ਡਰੱਗਸ ਆਉਂਦੇ ਹੈਗੇ ਵੀ ਉਹਨਾਂ ਤੇ ਕਾਰਗਰ ਐਕਸ਼ਨ ਕੀਤਾ ਜਾਵੇ ਤੇ ਇੱਕ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਕੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਐਕਸਪੋਜ਼ ਕੀਤਾ ਜਾਵੇ ਸੋ ਥੈਟ ਡਰੱਗ ਨੈਟਵਰਕਸ ਆਰ ਟੇਕਨ ਟੂ ਦ ਲੌਜੀਕਲ ਕਨਕਲੂਜਨ ਹੁਣ ਤੱਕ ਮਾਰਚ 1 ਤੋਂ ਔਨਵਰਡਸ 4659 ਐਫ ਆਈ ਆਰ ਅੰਡਰ ਦ ਐਨ ਡੀ ਪੀ ਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਆ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਰੈਕਟਸ ਦੇ ਜਿਹੜੇ ਬੰਦੇ ਇਨਵੋਲਵ ਹੋ ਗਏ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆਰ ਇਨਵੋਲਵ ਇਨ ਕਮਰਸ਼ੀਅਲ ਕੁਆਂਟੀਟੀ ਜਿਹੜੇ ਬਿਗ ਫਿਸ਼ ਹੈਗੇ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਵੇ ਰਿਕਵਰੀ ਸਾਡੀ 297 ਕਿਜੀ ਹਿਰੋਇਨ ਦੀ 10000 ਕਿਜੀ ਪੋਪੀ 153 ਕਿਜੀ OPM 95 ਕਿਜੀ ਗਾਂਜਾ 21 ਲੱਖ 77000 ਟੈਬਲੇਟਸ ਕੈਪਸੂਲ ਪੀਲਸ ਤੇ 8 ਕਰੋੜ ਡਰਗ ਮਣੀ ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪੌਟਸ ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐ ਸਪੈਸ਼ਲੀ ਔਨ ਡਰਗ ਹੌਟਸਪੌਟਸ ਜਿਹੜੀ ਐਫ ਆਈ ਆਰ ਆ ਮੈਂ 4659 ਦੱਸਿਆ ਸੀ ਇਹਦੇ ਵਿੱਚ 1264 ਐਫ ਆਈ ਆਰ ਡਰਗ ਹੌਟਸਪੌਟਸ ਦੇ ਵਿੱਚ ਹੋਏ ਨੇ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪੌਟਸ ਤੋਂ ਹੋਈਆਂ ਸੋ ਉਹ ਜਿੱਥੇ ਡਰਗਸ ਜਿਆਦਾ ਜਿਹੜੇ ਜਿਨ੍ਹਾਂ ਦੀ ਅਵੇਲੇਬਿਲਟੀ ਸੀਗੀ ਜਾਂ ਜਿੱਥੇ ਵਿਖਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਓਨ ਏਰੀਆਸ ਤੇ ਰਿਹਾ ਹੈਗਾ 908 ਟਾਰਗੇਟਡ ਐਂਡ ਫੋਕਸਡ ਕੈਸੋ ਆਪਰੇਸ਼ਨਸ ਹੈਵ ਬੀਨ ਕੰਡਕਟਡ ਇਨ ਦੀ ਸਟੇਟ ਸੋ far ਇਨਕਲੂਡਿੰਗ ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਤੇ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰੀਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਐ 659 ਪਰਸਨਸ ਹੈਵ ਬੀਨ ਅਰੈਸਟਡ ਬੇਸ ਸੋਲੀਲੀ ਔਨ ਟਿਪਸ ਰੀਸੀਵਡ ਫ্রম ਦਾ ਪੀਪਲ ਪਬਲਿਕ which means a large number of arrest are based on tips received from a totally anonymous ਤਰੀਕੇ ਨਾਲ ਜਿਹੜੀਆਂ ਟਿਪਸ ਸਾਡੇ ਕੋਲ ਆndੀਆਂ ਜਿਹੜੀ ਆਇਡੈਂਟੀਟੀ ਔਫ ਦੀ ਪਰਸਨ ਇਨਫੋਰਮੈਂਟ ਇਸ ਨਾਟ ਡਿਸਕਲੋਜ਼ਡ ਟੂ ਦਾ ਕਨਸਰਨਡ ਪੁਲਿਸ ਤੇ ਜਿੱਥੇ ਕੋਈ ਸ਼ਿਕਾਇਤ ਹੁੰਦੀ ਲੋਕਲ ਪੁਲਿਸ ਦੀ ਉਹ ANTF ਤੋਂ ਜਾਂ ਕਿਸੇ ਦੂਜੀ ਯੂਨਿਟ ਤੋਂ ਉਸ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ ਇਨ ਦੀ ਇੰਟਰਸਟ ਆਫ ਟ੍ਰਾਂਸਪੇਰੈਂਟ ਇਨਵੈਸਟੀਗੇਸ਼ਨ ਇਲੀਗਲੀ ਅਕਵਾਇਰਡ ਪ੍ਰੋਪਰਟੀਆਂ ਆਫ 81 ਡਰੱਗ ਸਮਗਲਰਸ ਵਿਚ ਇਜ਼ ਵਰਥ 33 ਕਰੋੜਸ ਹੈਜ਼ ਬੀਨ ਫਰੋਜ਼ਨ ਅੰਡਰ 68F NDPS ਐਕਟ 2614 ਅਵੇਅਰਨੈਸ ਪ੍ਰੋਗਰਾਮਸ ਤੇ 274 ਸੰਪਰਕ ਮੀਟਿੰਗਸ ਜਿਹੜੀਆਂ ਹੁਣ ਤੱਕ ਦੇ ਹੈਵ ਬੀਨ ਹੈਲਡ ਇਨ ਦਾ ਇਨ ਦਾ ਪਾਈਪਲਾਈਨ ਵੀ ਹੈਵ ਟੂ ਐਂਬੀਸ਼ੀਅਸ ਪ੍ਰੋਜੈਕਟਸ ਇਕਤੇ ਜਿਹੜਾ ਸਪੈਸ਼ਲ ਸਪੈਸ਼ਲ ਐਨਡੀਪੀਐਸ ਐਕਟ ਕੇਸਸ ਜਿਹੜੇ ਸਟੈਬਲਿਸ਼ ਕਰਨ ਦਾ ਅਸੀਂ ਵੈਸੇ ਗਵਰਨਮੈਂਟ ਹੈਡ ਟੇਕਨ ਅਪ ਵਿਦ ది ਸੈਂਟਰਲ ਗਵਰਨਮੈਂਟ ਫॉर ਬਟ ਸਟੇਟ ਗਵਰਨਮੈਂਟ ਇਜ਼ ਐਕਟਿਵਲੀ ਐਗਜ਼ਾਮਿਨਿੰਗ आवर ਪ੍ਰਪੋਜ਼ਲ ਅਸੀਂ 30 ਐਨਡੀਪੀਐਸ ਐਕਸਕਲੂਸਿਵ ਕੋਰਟਸ ਹੁਣ ਤੱਕ ਕੀ ਹੁੰਦਾ ਜਿਹੜੇ ਐਗਜ਼ਿਸਟਿੰਗ ਕੋਰਟਸ ਹੈਗੇ ਉਹਨਾਂ ਨੂੰ ਐਨਡੀਪੀਐਸ ਐਕਟ ਦਾ ਕੰਮ ਦਿੱਤਾ ਜਾਂਦਾ ਸੋ ਦਾ ਜੁਡੀਸ਼ੀਅਲ ਸਿਸਟਮ ਇਜ਼ ਆਲਸੋ ਓਵਰ ਬਰਡਨ ਸੋ ਵੀ ਹੈਵ ਰਿਕਵੈਸਟਡ ਦੀ ਸਟੇਟ ਗਵਰਨਮੈਂਟ ਟੂ ਸਟੈਬਲਿਸ਼ 30 ਐਕਸਕ ਤੇ ਮਾਨਯੋਗ ਹਾਈ ਕੋਰਟ ਦੀ ਕੰਕਰੈਂਸ ਲੈਂਦ ਤੋਂ ਬਾਅਦ ਸਟੇਟ ਗਵਰਨਮੈਂਟ ਇਸ ਤੇ 22.8 ਕਰੋੜ ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਸੋ ਦ ਦ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਕ ਬਾਰਡਰ ਤੇ ਵੀ ਜਿਹੜਾ ਸਾਡੇ ਐਂਟੀ ਡਰੋਨ ਸਿਸਟਮਸ ਹੈਗੇ ਉਹ ਅਸੀਂ ਟੈਸਟ ਕਰ ਲਏ ਹੈਗੇ ਸਾਡੇ ਆਫਿਸਰਸ ਨੇ ਐਮ ਐਚ ਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲੀਆਂ ਸੋ ਵੈਰੀ ਸੂਨ ਵੀ ਐਕਸੈਪਟ 22 ਸੈਪਟੈਂਬਰ ਅਕਤੂਬਰ ðiਸ ਯੀਅਰ So, Punjab uh, will be installing anti drone systems uh, uh, on the second line of defense in coordination with the PSF. So, I'll request for any questions on